Hallelujah, praise the Lord. ਆਪ ਸਭ ਨੂੰ ਜੈ ਮਸੀਹ ਦੀ। ਸੋ ਮੈਂ ਪ੍ਰਭੂ ਜੀ ਦਾ ਦਾਸ Prophet Balwinder paul, ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੈਂ ਪ੍ਰਭੂ ਦੀ ਸੇਵਕਾਈ ਕਰਦਾ ਹਾਂ। ਸੋ ਆਪ ਜੀ ਦੇ ਲਈ ਮੈਸੇਜ ਹੈ ਕਿ ਆਪ ਕਿਸੇ ਵੀ ਮੁਸ਼ਕਲ ਦੇ ਵਿੱਚੋਂ ਜਾਂ ਕਿਸੇ ਪਰੇਸ਼ਾਨੀ ਦੇ ਵਿੱਚੋਂ ਜਾਂ ਆਪ ਪ੍ਰਭੂ ਜੀ ਦੇ ਨਾਲ ਜੁੜਨਾ ਚਾਹੁੰਦੇ ਹੋ ਜਾਂ ਆਪ ਪ੍ਰਭੂ ਜੀ ਦੇ ਬਚਨਾਂ ਨੂੰ ਸੁਣਨਾ ਚਾਹੁੰਦੇ ਹੋ, ਤਾਂ ਪੱਟੀ ਦੇ ਵਿੱਚ ਸਾਡਾ ਚਰਚ ਹੈ। 10:30 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਹਰ ਐਤਵਾਰ ਨੂੰ ਚਰਚ ਲੱਗਦਾ ਹੈ। ਸੋ ਬਹੁਤ ਸਾਰੇ ਲੋਕ ਚਰਚ ਦੇ ਵਿੱਚ ਆ ਕੇ ਚੰਗਿਆਈਆਂ ਤੇ ਛੁਟਕਾਰਾ ਪਾਉਂਦੇ ਨੇ। ਤੋ ਖਾਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਜਿਹੜੇ ਲੋਕ ਦੁੱਖਾਂ ਦੇ ਵਿੱਚ ਨੇ, ਜਿਹੜੇ ਲੋਕ ਬਿਮਾਰੀਆਂ ਦੇ ਵਿੱਚ ਨੇ, ਜਾਂ ਜਿਹੜੇ ਲੋਕ ਨਸ਼ੇ ਦੇ ਵਿੱਚ ਨੇ, ਜਾਦੂ ਟੂਣੇ ਦੇ ਵਿੱਚ ਨੇ, ਜਾਂ ਜਿਹੜੇ ਲੋਕ ਕਰਜ਼ਿਆਂ ਦੇ ਹੇਠਾਂ ਦੱਬੇ ਹੋਏ ਨੇ। ਤੋ ਪ੍ਰਭੂ ਦਾ ਸਾਮਰਥੀ ਹੱਥ, ਜਦ ਤੁਸੀਂ ਆਓਗੇ, ਪ੍ਰੇਅਰ ਨੂੰ ਰਿਸੀਵ ਕਰੋਗੇ, ਪ੍ਰਭੂ ਦੇ ਪਵਿੱਤਰ ਵਚਨਾਂ ਨੂੰ ਸੁਣੋਗੇ, ਤਾਂ ਪ੍ਰਭੂ ਜੀ ਦਾ ਹੱਥ ਤੁਹਾਨੂੰ ਛੂਏਗਾ ਔਰ ਤੁਸੀਂ, ਮੇਰਾ ਵਿਸ਼ਵਾਸ ਹੈ ਕਿ ਤੁਸੀਂ ਵੱਡੇ ਰੋਗਾਂ ਤੋਂ, ਵੱਡੀਆਂ ਬਿਮਾਰੀਆਂ ਤੋਂ ਵੱਡੇ ਛੁਟਕਾਰੇ ਪਾਓਗੇ ਔਰ ਤੁਸੀਂ ਆਪਣੇ ਪਰਿਵਾਰ ਨੂੰ ਯਿਸੂ ਮਸੀਹ ਦੇ ਨਾਮ ਦੇ ਵਿੱਚ ਵਾਧਾ ਹੋਇਆ, ਉਚਾਈਆਂ ਵੱਲ ਜਾਂਦਾ ਹੋਇਆ ਦੇਖੋਗੇ ਤੁਸੀਂ, ਤੇ ਦਿਨੋਂ ਬਦਿਨ ਤੁਹਾਡੇ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਜਾਏਗੀ। ਹਾਲੇਲੂਇਆ। ਸੋ ਮੈਂ ਆਪ ਸਭ ਨੂੰ ਇਹ ਮੈਸੇਜ ਦੇ ਰਿਹਾ ਕਿ ਆਪ ਥੱਕ ਚੁੱਕੇ ਹੋ, ਟੁੱਟ ਚੁੱਕੇ ਹੋ, ਹਾਰ ਚੁੱਕੇ ਹੋ, ਤੋ ਮੱਤੀ 11 ਅਧਿਆਇ ਔਰ ਉਸ ਦੇ 28 ਵਚਨ ਦੇ ਵਿੱਚ ਇਵੇਂ ਕਰਕੇ ਲਿਖਿਆ, ਯਿਸੂ ਮਸੀਹ ਆਖਦਾ ਹੈ, ਹੇ ਸਾਰੇ ਥੱਕੇ ਹੋਏ ਹੋ ਤੇ ਬੋਝ ਔਰ ਭਾਰ ਦੇ ਹੇਠਾਂ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਤੋ ਪ੍ਰਭੂ ਯਿਸੂ ਮਸੀਹ ਆਪ ਸਭ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਔਰ ਆਪ ਜੀ ਨੂੰ ਆਰਾਮ ਦੇਣਾ ਚਾਹੁੰਦਾ ਹੈ। ਸੋ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਮੇਰਾ ਮੈਸੇਜ ਆ ਜਿਹੜੇ ਲੋਕ ਦੁੱਖਾਂ ਦੇ ਵਿੱਚ ਨੇ ਅਜੇ ਵੀ, ਜਿਹੜੇ ਲੋਕ ਬਿਮਾਰੀਆਂ ਦੇ ਵਿੱਚ ਨੇ। ਜੋ ਲੋਕ ਕਿਸੇ ਵੀ ਚੰਗੇ ਚਰਚ ਨਾਲ ਜੁੜੇ ਹੈ, ਉਹ ਤਾਂ ਜੁੜੇ ਹੈ। ਹਾਲੇਲੂਇਆ। ਜਿਹੜੇ ਲੋਕ ਭੁੱਲੇ ਭਟਕੇ ਨੇ, ਜਿਹੜੇ ਲੋਕ ਅਜੇ ਤੱਕ ਕਿਸੇ ਚੰਗੇ ਆਤਮਿਕ ਚਰਚ ਦੇ ਨਾਲ ਨਹੀਂ ਜੁੜੇ, ਔਰ ਉਹਨਾਂ ਦੇ ਲਈ welcome ਹੈ, ਉਹ ਆ ਸਕਦੇ ਨੇ ਔਰ ਪ੍ਰਾਰਥਨਾ ਕਰਵਾ ਸਕਦੇ ਨੇ ਔਰ ਫੋਨ ਵੀ ਕਰ ਸਕਦੇ ਨੇ ਮੈਨੂੰ।
ਤਾਂ ਮੈਂ ਕਹਿਣਾ ਚਾਹੁੰਦਾ ਕਿ ਅਗਰ ਆਪ ਦੁੱਖ ਦੇ ਵਿੱਚ ਹੋ ਤੇ ਇੱਕ ਵਾਰ ਜ਼ਰੂਰ, ਇੱਕ ਵਾਰ ਜ਼ਰੂਰ ਤੁਸੀਂ ਚਰਚ ਦੇ ਵਿੱਚ ਆ ਕੇ ਦੇਖੋ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡਾ ਕੰਮ ਕਰੇਗਾ। ਹਾਲੇਲੂਇਆ। ਕਿਹੜੇ ਲੋਕਾਂ ਨੂੰ ਮੈਸੇਜ ਦੇ ਰਿਹਾ ਮੈਂ? ਜਿਹੜੇ ਲੋਕ ਕਹਿ ਰਹੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੇ ਹਾਂ, ਪਰ ਹੋ ਨਹੀਂ ਰਿਹਾ ਕੁਝ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਵੀ ਮੈਂ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ, ਮੇਰੀ ਕਾਲਿੰਗ ਆ ਦੱਬੇ ਹੋਏ ਲੋਕਾਂ ਵਾਸਤੇ, ਜਿਹੜੇ ਕੁਚਲੇ ਹੋਏ ਲੋਕ ਨੇ ਔਰ ਜਿਹੜੇ ਥੱਕ ਚੁੱਕੇ ਨੇ, ਜਿਹੜੇ ਟੁੱਟ ਚੁੱਕੇ ਨੇ, ਉਹਨਾਂ ਲੋਕਾਂ ਦੇ ਕੋਲ ਪਰਮੇਸ਼ਰ ਮੈਨੂੰ ਲੈ ਕੇ ਜਾਂਦਾ ਹੈ। ਤੋ ਜਦ ਵੀ ਮੈਂ ਉਹਨਾਂ ਲੋਕਾਂ ਨੂੰ ਪ੍ਰਭੂ ਦਾ ਵਚਨ ਦੱਸਦਾ ਹਾਂ, ਤੋ ਪ੍ਰਭੂ ਉਹਨਾਂ ਦੇ ਹਾਲਾਤਾਂ ਨੂੰ ਬੜੀ ਜਲਦੀ ਬਦਲਦਾ ਹੈ, ਬੜੀ ਜਲਦੀ ਚੇਂਜ ਕਰਦਾ ਹੈ, ਬੜੀ ਜਲਦੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਰੈਕਲ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਗਵਾਹੀਆਂ ਬਣਦੀਆਂ ਨੇ। ਤੋ ਅੱਜ ਮੈਂ ਕਹਿ ਰਿਹਾ ਕਿ ਅਗਰ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਜਾਂ ਤੁਸੀਂ ਕਿਸੇ ਮੁਸ਼ਕਲ ਦੇ ਵਿੱਚ ਹੋ, ਜਾਂ ਹਸਪੀਟਲ ਦੇ ਵਿੱਚ ਹੋ ਤੁਸੀਂ, ਜਾਂ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਬਿਮਾਰੀ ਦੀ ਹਾਲਤ ਦੇ ਵਿੱਚ, ਕਿਸੇ ਵੀ ਪਰੇਸ਼ਾਨੀ ਦੇ ਵਿੱਚ ਆ, ਤਾਂ ਤੁਸੀਂ ਜ਼ਰੂਰ ਉਹਨੂੰ ਸਲਾਹ ਦਿਓ ਚਰਚ ਆਉਣ ਦੇ ਲਈ। ਤੁਸੀਂ ਆਪ ਆਓ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਲੈ ਕੇ ਆਓ। ਤੋ ਜੋ ਐਤਵਾਰ ਆ ਰਿਹਾ ਨੇ ਔਰ ਐਤਵਾਰ ਸਪੈਸ਼ਲ ਪ੍ਰੇਅਰ ਨੇ, ਔਰ ਮੇਰਾ ਵਿਸ਼ਵਾਸ ਹੈ ਕਿ ਜਦ ਲੋਕ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਉਣਗੇ ਤਾਂ ਪਰਮੇਸ਼ਰ ਨੇ ਆਪਣਾ ਸਵਰਗ ਖੋਲ੍ਹਣਾ ਹੈ। ਪਰਮੇਸ਼ਰ ਦੀ ਅੱਗ ਪਰਮੇਸ਼ਰ ਦੇ ਲੋਕਾਂ ਦੇ ਉੱਪਰ ਜੋ ਚਰਚ ਦੇ ਵਿੱਚ ਆ ਰਹੇ ਨੇ, ਉਤਰ ਰਹੀ ਨੇ। ਤੋ ਮੈਂ ਅੱਜ ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੰਦਾ ਕਿ ਤੁਸੀਂ ਸੰਡੇ ਨੂੰ, ਇਹ ਜੋ ਆਉਣ ਵਾਲਾ ਸੰਡੇ ਹੈ, ਚਰਚ ਆਓ ਔਰ ਦੇਖੋ ਪਰਮੇਸ਼ਰ ਦੇ ਮਹਾਨ ਕੰਮ ਲੋਕਾਂ ਦੇ ਜੀਵਨ ਹੀ ਬਦਲਣ ਵਾਸਤੇ ਜਾ ਰਹੇ ਨੇ, ਲੋਕਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਕੰਮ ਹੋਣ ਵਾਸਤੇ ਜਾ ਰਹੇ ਨੇ। ਔਰ ਦੇਖੋ ਇੱਕ ਵਾਰ ਜਿਹੜੇ ਲੋਕ ਚਰਚ ਦੇ ਵਿੱਚ ਜਾ ਜਾ ਕੇ ਵੀ ਥੱਕ ਚੁੱਕੇ ਨੇ, ਜਿਹੜੇ ਲੋਕ ਕਹਿ ਰਹੇ ਨੇ ਸਾਡੀ ਪਰਮੇਸ਼ਰ ਸੁਣ ਹੀ ਨਹੀਂ ਰਿਹਾ, ਇੱਕ ਵਾਰ ਆਓ, ਦੇਖੋ ਕਿ ਪਰਮੇਸ਼ਰ ਦਾ ਕਿੰਨਾ ਵੱਡਾ ਮਸਹ ਇਸ ਜਗ੍ਹਾ ਤੇ ਕੰਮ ਕਰ ਰਿਹਾ ਹੈ, ਕਿੰਨਾ ਉਹਦਾ ਅਭਿਸ਼ੇਕ ਕੰਮ ਕਰ ਰਿਹਾ ਹੈ, ਕਿੰਨੀ ਉਹਦੀ ਅੱਗ ਜਿਹੜੀ ਹੈ ਲੋਕਾਂ ਨੂੰ ਛੂਹ ਰਹੀ ਹੈ। ਔਰ ਦੇਖੋ ਕਿੰਨਾ ਕੁਝ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਰਨ ਵਾਲਾ ਹੈ। ਹਾਲੇਲੂਇਆ। ਪਰੇਸ਼ਾਨ ਨਾ ਹੋਵੋ, ਤੁਸੀਂ ਆ ਸਕਦੇ ਹੋ, ਚਰਚ ਆਓ, ਦੇਖੋ ਪਰਮੇਸ਼ਰ ਦੇ ਕੰਮਾਂ ਨੂੰ। ਮੈਂ ਦੁਆ ਕਰਦਾ ਤੁਹਾਡੇ ਲਈ, ਜੋ ਲੋਕ ਪਰਮੇਸ਼ਰ ਇਸ ਵੀਡੀਓ ਨੂੰ ਦੇਖਣ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਹੋ ਜਾਏ, ਉਹਨਾਂ ਦੇ ਪਰਿਵਾਰ ਵਿੱਚ ਕੁਝ ਨਯਾ ਹੋ ਜਾਏ ਪ੍ਰਭੂ। ਹਾਲੇਲੂਇਆ। ਦਿਓ ਚਿੰਨ੍ਹ ਲੋਕਾਂ ਨੂੰ। ਹਾਲੇਲੂਇਆ। ਓ ਪ੍ਰਭੂ ਪਰਮੇਸ਼ਵਰ ਜੀ, ਤੁਸੀਂ ਆਪਣੇ ਮਰੈਕਲ ਲੋਕਾਂ ਦੇ ਉੱਪਰ ਕਰੋ। ਰੀ ਖੰਬਾ ਸ਼ੋ ਖੁੰਦਰੇ ਰਬਾ ਰਬ ਰੀ ਖੰਬਾ ਸ਼ਿਖੰਦਰਾ।
ਜਿਹੜੇ ਲੋਕ ਮੁਸ਼ਕਲਾਂ ਦੇ ਵਿੱਚ ਨੇ, ਪਰੇਸ਼ਾਨੀਆਂ ਦੇ ਵਿੱਚ ਨੇ, ਦੁੱਖਾਂ ਦੇ ਵਿੱਚ ਨੇ, ਬਿਮਾਰੀ ਦੇ ਵਿੱਚ ਨੇ, ਕਰਜ਼ੇ ਦੇ ਵਿੱਚ ਨੇ, ਓ ਪ੍ਰਭੂ ਜੀ, ਜੋ ਲੋਕਾਂ ਦੇ ਕੋਲੇ ਕੋਈ ਕਾਰੋਬਾਰ ਨਹੀਂ, ਉਹਨਾਂ ਨੂੰ ਛੂਓ ਆਪਣੇ ਹੱਥ ਦੇ ਨਾਲ। ਜਿਨ੍ਹਾਂ ਲੋਕਾਂ ਦੇ ਕੋਲ ਆਪਣਾ ਘਰ ਨਹੀਂਗਾ, ਛੂਓ ਉਹਨਾਂ ਲੋਕਾਂ ਨੂੰ ਔਰ ਬਲੈਸ ਕਰੋ ਪ੍ਰਭੂ, ਘਰ ਦੀ ਆਸ਼ੀਸ਼ ਦਿਓ ਉਹਨਾਂ ਲੋਕਾਂ ਨੂੰ। ਹਾਲੇਲੂਇਆ। ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਪ੍ਰਭੂ, ਰੁਜ਼ਗਾਰ ਦੇ ਨਾਲ ਬਲੈਸ ਕਰੋ ਪ੍ਰਭੂ, ਜੌਬ ਨਾਲ ਬਲੈਸ ਕਰੋ ਪਰਮੇਸ਼ਵਰ। ਐ ਪਰਮੇਸ਼ਵਰ, ਧੰਨਵਾਦ ਕਰਦਾ ਵਾਂ ਤੇਰਾ ਮੈਂ। ਤੇਰਾ ਆਤਮਾ ਤੇਰੇ ਲੋਕਾਂ ਨੂੰ ਇਸੇ ਸਮੇਂ ਟੱਚ ਕਰੇ। ਜੋ ਲੋਕ ਇਸ ਵੀਡੀਓ ਨੂੰ ਦੇਖਣ, ਜੋ ਲੋਕ ਪ੍ਰਭੂ ਇਸ ਵੀਡੀਓ ਨੂੰ ਦੇਖਣ, ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਭੈਣ ਭਰਾਵਾਂ ਤੱਕ ਸ਼ੇਅਰ ਕਰਨ। ਖੁਦਾ, ਮੈਂ ਦੁਆ ਕਰਦਾ ਪ੍ਰਭੂ, ਉਹਨਾਂ ਲੋਕਾਂ ਉੱਪਰ ਤੇਰਾ ਸਾਮਰਥੀ ਹੱਥ ਇਸੇ ਸਮੇਂ ਆਏ ਔਰ ਪਿਤਾ, ਹਰੇਕ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਉੱਪਰ, ਹਰੇਕ ਵੀਡੀਓ ਨੂੰ ਦੇਖਣ ਵਾਲੇ ਉੱਪਰ ਤੇਰੀ ਵੱਡੀ ਕਿਰਪਾ ਹੋ ਜਾਏ। ਤੋ ਪ੍ਰਭੂ, ਜਾਦੂ ਦੇ ਬੰਧਨਾਂ ਤੋਂ, ਟੂਣਿਆਂ ਦੇ ਬੰਧਨਾਂ ਤੋਂ, ਹਰ ਜਾਦੂ ਟੋਟਕਿਆਂ ਤੋਂ ਯਿਸੂ ਮਸੀਹ ਕੇ ਨਾਮ ਦੇ ਵਿੱਚ ਚੰਗੇ ਹੋ ਜਾਣ। ਰੋਗੋ ਮਾਸ਼ੀ ਖੰਦਰੇ ਨਾਮਾ ਥਾਰਾ ਬਾਰਾ, ਰੋਗੋ ਸ਼ਖੰਦਰੇ ਰਬਾ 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 ਰੀ ਖੰਬਾ ਬਾਬਾ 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 ਬਾਬਾ। ਪਰਮੇਸ਼ਵਰ, ਮੈਂ ਦੁਆ ਕਰਦਾ, ਜਿੰਨੇ ਲੋਕ ਇਸ ਵੀਡੀਓ ਨੂੰ ਦੇਖਣ, ਜਿੰਨੇ ਲੋਕਾਂ ਵਿੱਚ ਦੁਸ਼ਟ ਆਤਮਾ ਦੀ ਤਾਕਤ ਆ, ਜਿੰਨੇ ਪਰਿਵਾਰਾਂ ਵਿੱਚ ਸ਼ੈਤਾਨ ਦੀ ਆਤਮਾ ਕੰਮ ਕਰ ਰਹੀ ਆ, ਇਸੇ ਸਮੇਂ, ਇਸੇ ਸਮੇਂ ਵੀਡੀਓ ਨੂੰ ਦੇਖਦੇ ਸਾਰ ਖੁਦਾ, ਇਸ ਆਵਾਜ਼ ਨੂੰ ਸੁਣਦੇ ਸਾਰ ਖੁਦਾ, ਉਹ ਦੁਸ਼ਟ ਆਤਮਾ, ਤੈਨੂੰ ਮੈਂ ਆਗਿਆ ਦੇਣਾ, ਨਿਕਲ ਜਾ ਯਿਸੂ ਮਸੀਹ ਕੇ ਨਾਮ ਮੇਂ। ਬਿਮਾਰੀ ਦੀ ਆਤਮਾ ਨਿਕਲ ਜਾ ਯਿਸੂ ਮਸੀਹ ਦੇ ਨਾਮ 'ਚ। ਰੀਕਾ ਨਾਸਾ ਥੇਰੇ ਨਾਂਦੇ ਰੇਬੀ ਖਾਨਾ ਸਾਥਾ ਰੋਬੋ ਰੋਗੋ ਸਾਖਾ ਮਾਨੇ ਰੇਬੀ ਖਾਨਾ ਸਾਥੇ ਰੇਬੀ ਖਾਰਾ ਬਾਰਾ ਬਾਰਾ। पवित्र आत्मा छू रहे आपको। ਦੇਖੋ ਇਸ ਸਕਰੀਨ ਕੀ ਵੱਲ, ਦੇਖੋ ਇਸ ਸਕਰੀਨ ਵੱਲ, ਦੇਖੋ, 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 ਦੇਖੋ ਧਿਆਨ ਦੇ ਨਾਲ। ਪਰਮੇਸ਼ਵਰ ਦਾ ਆਤਮਾ ਛੂੰਦਾ ਪਿਆ ਆਪਕੋ, ਆਪਕੋ ਛੂੰਦਾ ਪਿਆ ਹੈ। ਆਪਕੀ ਜ਼ਿੰਦਗੀ ਬਚ ਰਹੀ ਹੈ ਔਰ ਦੁਸ਼ਟ ਆਤਮਾ ਛੱਡ ਕੇ ਜਾ ਰਿਹਾ ਯਿਸੂ ਮਸੀਹ ਦੇ ਨਾਮ 'ਚ। ਆਪਕੋ ਛੱਡ ਕੇ ਜਾ ਰਿਹਾ ਦੁਸ਼ਟ ਆਤਮਾ ਯਿਸੂ ਮਸੀਹ ਦੇ ਨਾਮ 'ਚ। ਦੇਖੋ, ਦੇਖੋ, ਪ੍ਰਾਰਥਨਾ ਰਿਸੀਵ ਕਰੋ। अगर आप इस वीडियो को देख रहे हो तो ਦੇਖੋ, ਜਿਨ੍ਹਾਂ ਲੋਕਾਂ ਦੇ ਵਿੱਚ ਦੁਸ਼ਟ ਆਤਮਾ, ਉਹਨਾਂ ਲੋਕਾਂ ਨੂੰ ਉਲਟੀ ਆ ਸਕਦੀ ਹੈ। ਜਿਨ੍ਹਾਂ ਲੋਕਾਂ ਦੇ ਵਿੱਚ ਦੁਸ਼ਟ ਆਤਮਾ ਵਾ, ਉਹਨਾਂ ਨੂੰ ਘਬਰਾਹਟ ਹੋ ਸਕਦੀ ਹੈ ਔਰ ਉਹਨਾਂ ਦੀਆਂ ਚੀਕਾਂ ਵੱਜ ਸਕਦੀਆਂ ਹੈ। ਔਰ ਦੇਖੋ, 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 ਪ੍ਰਭੂ ਦਾ ਆਤਮਾ ਛੂਏਗਾ ਕੁਝ ਲੋਕਾਂ ਨੂੰ ਤਾਂ ਛੂਏਗਾ, ਕੁਝ ਲੋਕਾਂ ਨੂੰ ਛੂਏਗਾ। ਜੋ ਲੋਕ ਵਿਸ਼ਵਾਸ ਦੇ ਦੁਆਰਾ ਦੇਖਣਗੇ ਇਸ ਵੀਡੀਓ ਨੂੰ, ਔਰ ਲੋਕਾਂ ਦੇ ਰੋਗ ਚਲੇ ਜਾਣਗੇ, ਬਿਮਾਰੀਆਂ ਚਲੀਆਂ ਜਾਣਗੀਆਂ। ਮੈਂ ਯਿਸੂ ਦੇ ਨਾਮ 'ਚ ਬੋਲਦਾ, ਹਾਲੇਲੂਇਆ। ਰੀਕਾ ਨਾਮਾ ਰਬਾ ਸ਼ਿਖੰਦਾ ਰਬਾ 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 ਰਬਾ। ओ पवित्र आत्मा जी आओ, welcome आपका। छू आज खुदावंद, ਜਿੰਨੇ लोग इस वीडियो के द्वारा तेरे दास की आवाज को ਸੁਣ ਪਾਣ, ਇਸ ਪ੍ਰਾਰਥਨਾ ਕੋ ਸੁਣ ਪਾਣ ਪ੍ਰਭੂ। ਓ ਪ੍ਰਭੂ, ਪ੍ਰਭੂ, ਜੋ ਮੈਂ ਸ਼ਬਦ ਬੋਲ ਰਿਹਾ, ਇਹਨਾਂ ਸ਼ਬਦਾਂ ਨੂੰ ਸੁਣ ਪਾਣ। ਓ ਪ੍ਰਭੂ ਜੀ, ਤੇਰਾ ਸਾਮਰਥ ਉਹਨਾਂ ਲੋਕਾਂ ਨੂੰ ਛੂ ਕੇ ਬਲੈਸ ਕਰ ਦੇਵੇ। ਹਾਲੇਲੂਇਆ। ਓ ਰਗਮਾ ਸ਼ਖੰਦਰਾ ਨਮਾ ਰਬਾ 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 ਰਾ ਰੀ ਖੰਬਾ ਬਾਬਾ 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 ਬਾਬਾ।
ਪਵਿੱਤਰ ਆਤਮਾ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ welcome ਕਰਦੇ ਹਾਂ, ਤੇਰਾ ਸਵਾਗਤ ਕਰਦੇ ਹਾਂ। ਇੱਕ ਇੱਕ ਘਰ ਦੇ ਵਿੱਚ ਜਾਓ, ਪਰਮੇਸ਼ਵਰ ਦੇ ਐਂਜਲ ਇੱਕ ਇੱਕ ਘਰ ਦੇ ਵਿੱਚ ਜਾਣ। ਜਿਸ ਜਿਸ ਜਗ੍ਹਾ ਤੇ ਵੀ, ਜਿਸ ਕੰਟਰੀ ਵਿੱਚ, ਜਿਸ ਸਟੇਟ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਇਸ ਵੀਡੀਓ ਨੂੰ ਦੇਖਿਆ ਜਾਵੇ, ਜਿਸ ਪਰਿਵਾਰ ਦੇ ਵਿੱਚ ਇਸ ਵੀਡੀਓ ਨੂੰ ਦੇਖਿਆ ਜਾਏ, ਪਰਮੇਸ਼ਵਰ ਤੇਰੀ ਸਾਮਰਥ ਉਹ ਜਗ੍ਹਾ ਤੇ ਚਲੀ ਜਾਵੇ, ਤੇਰੇ ਐਂਜਲ ਉਸ ਜਗ੍ਹਾ ਤੇ ਛੁਟਕਾਰਾ ਦੇਣੇ ਵਾਲੇ ਐਂਜਲ ਚਲੇ ਜਾਣ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ। ਓ ਪ੍ਰਭੂ ਜੀ, ਇਸ ਵੀਡੀਓ ਕੇ ਦੁਆਰਾ ਵੱਡੀਆਂ ਗਵਾਹੀਆਂ ਆ ਜਾਣ, ਵੱਡੇ ਚਮਤਕਾਰ ਲੋਕਾਂ ਦੀ ਜ਼ਿੰਦਗੀ ਵਿੱਚ ਹੋ ਜਾਣ ਔਰ ਵਿਗੜੇ ਹੋਏ ਕੰਮ, ਐ ਪ੍ਰਭੂ, ਤੇਰੇ ਲੋਕਾਂ ਦੇ ਬਹਾਲ ਹੋ ਜਾਣ ਪ੍ਰਭੂ ਜੀ। ਐ ਪ੍ਰਭੂ ਜੀ, ਵਿਗੜੇ ਹੋਏ ਕੰਮ ਬਹਾਲ ਹੋ ਜਾਣ, ਜਾਦੂ ਟੂਣੇ ਖਤਮ ਹੋ ਜਾਣ, ਬਿਮਾਰੀਆਂ ਲਾਚਾਰੀਆਂ ਖਤਮ ਹੋ ਜਾਣ। ਐ ਪਰਮੇਸ਼ਰ, ਬਹੁਤ ਸਾਰੇ ਲੋਗੋਂ ਕੀ ਗਵਾਹੀ ਬਣ ਜਾਵੇ। Hallelujah, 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 hallelujah. ਜੋ ਲੋਕ ਵਿਸ਼ਵਾਸ ਕੇ ਸਾਥ ਦੇਖਣ ਔਰ ਰਿਸੀਵ ਕਰਨ ਪ੍ਰਭੂ, ਉਹਨਾਂ ਦੇ ਪੇਟ ਦੇ ਰੋਗ, ਲੀਵਰ ਦੇ, ਹਾਰਟ ਦੇ, ਕਿਡਨੀਆਂ ਦੇ ਰੋਗ, ਕੰਨਾਂ ਦੇ, ਅੱਖਾਂ ਦੇ ਰੋਗ, ਜੋੜਾਂ ਦੇ ਰੋਗ, ਯਿਸੂ ਮਸੀਹ ਕੇ ਨਾਮ 'ਚ ਹਰ ਤਰ੍ਹਾਂ ਦੇ ਗੁਪਤ ਰੋਗ ਯਿਸੂ ਦੇ ਨਾਮ 'ਚ ਪ੍ਰਾਰਥਨਾ ਕਰਦਾ, ਖਤਮ ਹੋ ਜਾਣ, ਖਤਮ ਹੋ ਜਾਣ। प्रभु की सामर्थ छुए और ब्लेस करे, प्रभु की सामर्थ छुए और ब्लेस करे। Hallelujah, praise the Lord. ਜੈ ਮਸੀਹ ਕੀ ਆਪ ਸਭ ਨੂੰ। ਔਰ ਮੇਰਾ ਵਿਸ਼ਵਾਸ ਹੈ ਕਿ ਜਿੰਨੇ ਲੋਕ ਇਸ ਪ੍ਰਾਰਥਨਾ ਨੂੰ ਵਿਸ਼ਵਾਸ ਦੇ ਦੁਆਰਾ ਸੁਣਨਗੇ, ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਰਿਹਾ ਕਿ ਗਰੰਟੀ ਦੇ ਨਾਲ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਵੱਡਾ ਕੰਮ ਹੋਏਗਾ, ਉਹਨਾਂ ਦੀ ਗਵਾਹੀ ਬਣੇਗੀ। ਔਰ ਮੈਂ ਆਪਣਾ ਨੰਬਰ ਸਕਰੀਨ ਤੇ ਦਵਾਂਗਾ, ਔਰ ਤੁਸੀਂ ਜਿਨ੍ਹਾਂ ਲੋਕਾਂ ਦੀ ਗਵਾਹੀ ਬਣੀ ਉਹ ਮੈਨੂੰ ਦੱਸ ਸਕਦੇ ਨੇ, ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਔਰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਪਰਮੇਸ਼ਰ ਦੇ ਵੱਡੇ ਚਮਤਕਾਰਾਂ ਨੂੰ, ਵੱਡੇ ਮਿਰੈਕਲ ਨੂੰ ਲੈਣਾ ਚਾਹੁੰਦੇ ਹੋ ਔਰ ਆਪਣੇ ਪਰਿਵਾਰ ਦਾ ਛੁਟਕਾਰਾ ਚਾਹੁੰਦੇ ਹੋ, ਤੇ ਤੁਸੀਂ ਸੰਡੇ ਨੂੰ ਚਰਚ ਆ ਸਕਦੇ ਹੋ। 10:30 ਵਜੇ ਤੋਂ ਲੈ ਕੇ 2 ਵਜੇ ਤੱਕ ਹਰ ਐਤਵਾਰ ਨੂੰ ਚਰਚ ਲੱਗਦਾ ਹੈ। ਤੋ ਦੇਖੋ, ਤੁਹਾਡੀਆਂ ਜ਼ਿੰਦਗੀਆਂ ਵਿੱਚ ਪਰਮੇਸ਼ਰ ਵੱਡੇ ਕੰਮਾਂ ਨੂੰ ਕਰੇਗਾ। ਹਾਲੇਲੂਇਆ। ਜੈ ਮਸੀਹ ਕੀ, ਗੋਡ ਬਲੈਸ you. ਸੋ ਧੰਨਵਾਦ। ਤੁਸੀਂ ਵੀਡੀਓ ਨੂੰ ਆਪਣੇ ਹੋਰ ਭੈਣ ਭਰਾਵਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਦਾ ਵੀ ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇਵੇਗਾ। ਔਰ ਜੇ ਕੋਈ ਬਿਮਾਰ ਹੈ, ਕੋਈ ਲਾਚਾਰ ਹੈ, ਕਿਸੇ ਪਰੇਸ਼ਾਨੀ ਵਿੱਚ ਹੈ, ਜਿਸ ਨੂੰ ਤੁਸੀਂ ਜਾਣਦੇ ਹੋ, ਔਰ ਉਸ ਨੂੰ ਵੀਡੀਓ ਸ਼ੇਅਰ ਕਰੋ। ਵੀਡੀਓ ਦੇ ਉੱਪਰ ਨੰਬਰ ਦਿੱਤਾ ਹੋਇਆ ਵਾ ਔਰ ਤੁਸੀਂ ਪ੍ਰਾਰਥਨਾ ਕਰਵਾ ਸਕਦੇ ਹੋ। ਖਾਸ ਕਰਕੇ ਜੋ ਲੋਕ ਹਸਪੀਟਲਾਂ ਦੇ ਵਿੱਚ ਨੇ, ਤੁਹਾਡੇ ਕੋਈ ਰਿਸ਼ਤੇਦਾਰਾਂ ਦੇ ਵਿੱਚ, ਇਹ ਵੀਡੀਓ ਨੂੰ ਉਹਨਾਂ ਲੋਕਾਂ ਦੇ ਕੋਲ ਪਹੁੰਚਾਓ। ਮੇਰਾ ਨੰਬਰ ਉਹਨਾਂ ਲੋਕਾਂ ਦੇ ਕੋਲ ਪਹੁੰਚਾ ਦਿਓ। ਦੇਖੋ, ਪਰਮੇਸ਼ਰ ਹਸਪੀਟਲਾਂ ਦੇ ਵਿੱਚ ਵੀ, ਪਰਮੇਸ਼ਵਰ ਜਿਸ ਵੀ ਜਗ੍ਹਾ ਕੋਈ ਬਿਮਾਰ ਨੇ, ਔਰ ਉਹਨਾਂ ਨੂੰ ਆਪਣੇ ਸਾਮਰਥੀ ਹੱਥ ਨਾਲ ਛੂ ਕੇ ਚੰਗਾ ਕਰੇਗਾ। ਜੈ ਮਸੀਹ ਕੀ।